ਇਹੋ ਜਿਹਾ ਕਿਹੜਾ ਕੰਮ ਹੈ ਜੋ ਸਾਨੂੰ ਸਦਾ ਲਈ ਸੁਖੀ ਰੱਖ ਸਕਦਾ ਹੈ? ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਸਾਡੇ ਜੀਵਨ ਵਿੱਚ ਸੁੱਖ ਹੀ ਰਹਿਣਾ ਚਾਹੀਦਾ ਹੈ, ਦੁੱਖਾਂ ਤੋਂ ਹਰ ਕੋਈ ਭੱਜਦਾ ਹੈ। ਸੰਸਾਰ 'ਚ ਭਾਵੇਂ ਸਾਡੇ ਕੋਲ ਵੱਡੀਆਂ ਵੱਡੀਆਂ ਕੋਠੀਆਂ ਹੋਣ, ਸਾਡੇ ਕੋਲ ਬਹੁਤ ਹੀ ਪੈਸਾ ਹੋਵੇ, ਸਾਡੇ ਕੋਲ ਕਿਸੇ ਚੀਜ਼ ਦੀ ਕਮੀ ਨਾ ਹੋਵੇ, ਪਰ ਫਿਰ ਵੀ ਅਸੀਂ ਸਦਾ ਲਈ ਸੁਖੀ ਨਹੀਂ ਰਹਿ ਸਕਦੇ, ਕਿਉਂਕਿ ਸਦਾ ਲਈ ਸੁਖੀ ਹੋਣ ਦਾ ਇੱਕੋ ਹੀ ਤਰੀਕਾ ਹੈ। ਆਓ ਆਪਾਂ ਉਸ ਤਰੀਕੇ ਨੂੰ ਸਮਝਦੇ ਹਾਂ। ਜਿਉ ਸੁਖ ਕਿਉ ਚਾਹੇ, ਸਦਾ ਸਰਨ ਰਾਮ ਕੀ ਲੇਹ। ਜੇਕਰ ਸਾਨੂੰ ਸਦੀਵੀ ਸੁੱਖ ਚਾਹੀਦਾ ਹੈ, ਤਾਂ ਸਾਨੂੰ ਸਦਾ ਹੀ ਉਸ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿਣਾ ਪਵੇਗਾ। ਤੇ ਸਦਾ ਪਰਮੇਸ਼ਵਰ ਦੀ ਸ਼ਰਨ ਵਿੱਚ ਵੀ ਤਾਂ ਹੀ ਰਹਿ ਸਕਦੇ ਹਾਂ, ਜੇਕਰ ਪਰਮੇਸ਼ਵਰ ਹਰ ਪਲ ਇਹਨਾਂ ਅੱਖਾਂ ਸਾਹਮਣੇ ਪ੍ਰਗਟ ਰਹੇਗਾ, ਹਰ ਪਲ ਇਹਨਾਂ ਅੱਖਾਂ ਨੂੰ ਦਿਖੇਗਾ। ਪਰ ਸਾਨੂੰ ਉਸ ਗੁਰ ਭਾਵ ਉਸ ਵਿਧੀ ਦੀ ਕਮਾਈ ਕਰਨੀ ਪਵੇਗੀ ਤੇ ਆਪਾਂ ਸਦਾ ਹੀ ਉਸ ਪਰਮੇਸ਼ਵਰ ਨੂੰ ਇਹਨਾਂ ਅੱਖਾਂ ਨਾਲ ਦੇਖ ਕੇ ਧਿਆ ਸਕਦੇ ਹਾਂ ਤੇ ਸਾਡਾ ਮਨ ਸਦੀਵੀ ਸੁਖੀ ਰਹੇਗਾ। ਸੋ ਗੁਰਬਾਣੀ ਗੁਰੂ ਅਨੁਸਾਰ ਆਪਾਂ ਤਾਂ ਹੀ ਸਦੀਵੀ ਸੁਖੀ ਰਹਿ ਸਕਦੇ ਹਾਂ, ਜੇਕਰ ਸਾਡਾ ਮਨ ਪਰਮੇਸ਼ਵਰ ਨੂੰ ਹਰ ਪਲ ਧਿਆਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।